ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰੀ ਮਿਲਣ ਤੋਂ ਬਾਅਦ ਲਗਾਤਾਰ ਨਿਯੁਕਤੀ ਦੇ ਉੱਤੇ ਸਵਾਲ ਉਠਾਏ ਜਾ ਰਹੇ ਨੇ ਤੇ ਉੱਥੇ ਹੀ ਬੁੱਢਾ ਦਲ ਦੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਪੁਰਾਣੇ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ ਤੇ ਉੱਥੇ ਹੀ ਐਸਜੀਪੀਸੀ ਨੂੰ ਇਹ ਫੈਸਲਾ ਵਾਪਸ ਲੈਣ ਦੇ ਲਈ ਕਿਹਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਸਿੱਖ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਵੀ ਉਠਾਏ ਜਾ ਰਹੇ ਨੇ। ਹੋਰ ਕੀ ਕਹਿਣਾ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਜਥੇਦਾਰਾਂ ਦੀ ਜਿਹੜੀ ਬਹਾਲੀ ਹੈ, ਉਹ ਸ਼੍ਰੋਮਣੀ ਕਮੇਟੀ ਨੂੰ ਤੁਰੰਤ ਜਿਹੜੀ ਕਰਨੀ ਚਾਹੀਦੀ ਹੈ, ਤੇ ਕਿਉਂਕਿ ਸਿੰਘ ਸਾਹਿਬਾਂ ਦਾ ਜਿਹੜਾ ਨਵਾਂ ਅ, ਜਿਨ੍ਹਾਂ ਨੂੰ ਬਣਾਇਆ ਗਿਆ, ਉਹ ਮਰਿਆਦਾ ਤੋਂ ਮਰਿਆਦਾ ਦੇ ਅਨੁਸਾਰ ਨਹੀਂ ਕੀਤਾ ਗਿਆ। ਇਸ ਕਰਕੇ ਉਹਨਾਂ ਨੂੰ ਜਿਹੜਾ ਅ, ਕੋਈ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਉਹ ਪ੍ਰਵਾਨ ਨਹੀਂ ਕਰਦੀਆਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਤੇ ਬਹੁਤ ਹੀ ਜਲਦੀ ਜਿਹੜਾ ਧਿਆਨ ਦੇ ਕੇ ਤੇ ਸਾਰੀਆਂ ਜਥੇਬੰਦੀਆਂ, ਸਮੁੱਚੇ ਖਾਲਸੇ ਪੰਥ ਦੀ ਜਿਹੜੀ ਹੈ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਚਾਹੀਦੇ ਨੇ, ਤੇ ਜਿਹੜੇ ਪਹਿਲੇ ਜਥੇਦਾਰ ਨੇ ਉਹਨਾਂ ਨੂੰ ਜਿਹੜਾ ਬਹਾਲ ਕੀਤਾ ਜਾਣਾ ਚਾਹੀਦਾ। ਕਹਿ- ਅਹ ਜਿਹੜੇ ਪਹਿਲੇ ਜਥੇਦਾਰ ਨੇ, ਉਹਨਾਂ ਦਾ ਜਿਹੜਾ ਅਹ, ਉਹਨਾਂ ਨੂੰ ਹਟਾਇਆ ਗਿਆ, ਉਹ ਜਿਹੜਾ ਸੀ ਹਟਾਉਣ ਦਾ ਤਰੀਕਾ ਗਲਤ ਸੀ। ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਲਾਉਂਦੀ ਤੇ ਹਟਾਉਂਦੀ ਹਟਾਉਂਦੀ ਰਹਿੰਦੀ ਹੈ, ਪਰ ਐਤਕੀ ਜਿਹੜਾ ਇਹ ਤਰੀਕਾ ਉਹ ਗਲਤ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਬਹਾਲ ਕੀਤਾ ਜਾਵੇ, ਤੇ ਨਵੇਂ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਉਹ ਸਾਰੇ ਪੰਥ ਦੇ ਨਾਲ ਫੈਸਲਾ ਕਰਕੇ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਫੇਰ ਹੀ ਅਗਲਾ ਜਿਹੜਾ ਫੈਸਲਾ ਕਰਨਾ ਚਾਹੀਦਾ। ਤੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਜੋ ਇਹਨਾਂ ਨੇ ਫੈਸਲਾ ਲਿਆ ਹੋਇਆ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਸੇ ਫੈਸਲੇ ਤੇ ਕਾਇਮ ਨੇ ਤੇ ਉਹ ਵਿਰੋਧ ਜਿਹੜਾ ਜਾਰੀ ਹੈ।
ਬਾਬਾ ਜੀ ਨਾ ਬਾਬਾ ਜੀ, ਅ, ਵਿਸਾਖੀ ਦੇ ਪਾਵਨ ਤਿਉਹਾਰ ਤੇ ਤੁਸੀਂ ਅਨੰਦਪੁਰ ਸਾਹਿਬ ਐਲਾਨ ਕੀਤਾ ਸੀ ਕਿ ਜੇ ਦੁਬਾਰਾ ਨਹੀਂ ਕੀਤਾ ਜਾਂਦਾ ਤਾਂ ਉੱਥੇ ਮੁੜ ਤੋਂ ਜਿਹੜੀ ਦਮਦਮਾ ਸਾਹਿਬ ਇਕੱਤਰਤਾ ਹੋਊਗੀ।
ਉਹ ਉੱਥੇ ਆਪਣੇ ਰੱਖਿਆ ਹੋਇਆ ਸਾਰਿਆਂ ਦੇ ਨਾਲ ਗੁਰਮਤਾ, ਤੇ ਉਹ ਵਿਸਾਖੀ ਤੱਕ ਸ੍ਰੀ ਦਮਦਮਾ ਸਾਹਿਬ, ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਹੈੱਡਕੁਆਟਰ ਹੈ, ਤੇ ਉੱਥੇ ਜਿਹੜੇ ਸਾਰੇ ਮਹੱਲੇ ਤੋਂ ਬਾਅਦ ਵਿਸਾਖੀ ਦਾ ਜਿਹੜਾ ਅ, ਜੋੜ ਮੇਲਾ ਹੁੰਦਾ, ਉਹ ਮਨਾ ਕੇ ਤੇ ਉੱਥੇ ਗੁਰਮਤੇ ਜਿਹੜੇ ਆ ਉਹ ਸੋਧੇ ਜਾਣਗੇ, ਤੇ ਉਹ ਫੈਸਲਾ ਜਿਹੜਾ ਉੱਥੇ ਵਿਚਾਰ ਜਿਹੜਾ ਗੁਰਮਤੇ ਕਰਕੇ ਫਿਰ ਆਪਾਂ ਉਹ ਜਿਹੜਾ ਫੈਸਲਾ ਕਰਾਂਗੇ। ਪਰ ਉਦੋਂ ਤੱਕ ਹੈ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਅ, ਉਹ ਬਹੁਤ ਜਲਦੀ ਜਿਹੜਾ ਇਹਦੇ ਤੇ ਫੈਸਲਾ ਲਵੇ, ਤੇ ਸਾਰੇ ਖਾਲਸੇ ਪੰਥ ਦੀਆਂ ਜਿਹੜੀਆਂ ਅ, ਵੱਡੀਆਂ ਜਥੇਬੰਦੀਆਂ ਨੇ ਤੇ ਉਹਨਾਂ ਦੇ ਜਿਹੜੇ ਗੁਰਮਤੇ, ਉਹਨਾਂ ਦੇ ਮੁਤਾਬਕ ਇਹਨਾਂ ਨੂੰ ਫੈਸਲੇ ਅ, ਕਰਨੇ ਪੈਣੇ ਹੀ ਨੇ, ਕਿਉਂਕਿ ਜ਼ਰੂਰੀ ਹੈ। ਸਾਰਾ ਖਾਲਸਾ ਪੰਥ ਜਿਹੜਾ ਇਸ ਵੇਲੇ ਅ, ਉਹ ਆਪਣੇ ਚਾਹੁੰਦਾ ਹੈ ਕਿ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਹੋਣੇ ਚਾਹੀਦੇ।